ਧਾਰਮਿਕ ਪੁਰਸ਼ ਜਿਹੜੇ ਇਸ ਮਾਰਗ ਦੇ ਪਾਂਧੀ ਬਣਦੇ ਨੇ, ਜੋ ਉਹਨਾਂ ਦੇ ਮੁਖਾਰ ਬਿੰਦ ਤੋਂ ਬੜੇ ਉੱਚੇ ਸੁੱਚੇ ਬੋਲ ਬੋਲੇ ਜਾਂਦੇ ਹਨ, ਉਹਨੂੰ ਕਹਿੰਦੇ ਨੇ ਜੀ ਸ਼ਬਦ ਸਲੋਕ। ਤੇ ਸ਼ਲੋਕ ਤੋਂ ਬਾਅਦ ਆਪ ਜੀ ਦਰਸ਼ਨ ਕਰੋ, ਅਗਮ ਅਗਾਧ ਪਾਰ ਬ੍ਰਹਮ ਸੋਏ। ਜੇ ਐੜਾ ਥੋੜਾ ਵੱਖਰਾ ਕਰਕੇ ਵੇਖੀਏ ਗਮ ਰਹਿ ਜਾਂਦਾ ਹੈ। ਗਮਤਾ, ਪਹੁੰਚ, ਅਗੰਮ ਜਿਹਦੇ ਤੱਕ ਪੰਜ ਗਿਆਨ ਇੰਦਰੀਆਂ ਦੀ ਪਹੁੰਚ ਨਹੀਂ ਹੋ ਸਕਦੀ, ਇਸੇ ਲਈ ਉਹ ਅਗੰਮ ਹੈ। ਅੱਗੇ ਪਾਰ ਬ੍ਰਹਮ ਵੇਖੋ ਜੀ, ਅਗਾਧ ਤੇ ਪਾਰ ਬ੍ਰਹਮ। ਉਹ ਪ੍ਰਭੂ ਜਿਹਨੂੰ ਪਾਰ ਬ੍ਰਹਮ ਕਹਿੰਦੇ ਹਨ, ਉਹ ਅਗੰਮ ਹੈ। ਗੁਰਬਾਣੀ ਲਿਖਣ ਸ਼ੈਲੀ ਮੁਤਾਬਿਕ ਜਦੋਂ ਕਿਸੇ ਅੱਖਰ ਦੇ ਓਪੋਜ਼ਿਟ ਐੜਾ ਲੱਗ ਜਾਂਦਾ ਹੈ ਨਾ, ਉਸ ਨੂੰ ਨੈਗੇਟਿਵ ਬਣਾਉਂਦਾ ਹੈ। ਜਿਵੇਂ ਗਮ ਅਗੰਮ, ਗਮਤਾ ਤੋਂ ਰਹਿਤ, ਅਗਮ ਅਗਾਧ। ਅਗਾਧ ਹੁੰਦਾ ਜਿਹਦੀ ਗਹਿਰਾਈ ਵੀ ਨਹੀਂ ਜਾਣੀ ਜਾ ਸਕਦੀ ਜੀ, ਅਥਾਹ ਹੈ। ਇਸੇ ਕਰਕੇ ਪਾਰ ਬ੍ਰਹਮ ਅਗਮ ਹੈ, ਅਗਾਧ ਹੈ। ਤੇ ਜਿਹੜਾ ਇਹਨਾਂ ਨੂੰ ਕਹਿੰਦਾ ਹੈ, ਜੋ ਜੋ ਕਹੈ ਸੋ ਮੁਕਤਾ ਹੋਏ। ਜਿਵੇਂ ਆਪ ਜੀ ਸੰਗਤ ਕਰਦੇ ਹੋ ਨਾ, ਮੁਬਾਰਕ ਹੈ ਜੇ ਤੁਸੀਂ ਘਰਾਂ ਵਿੱਚ ਵੀ ਸੰਗਤ ਕਰਦੇ ਹੋ ਗੁਰੂ ਦੀ। ਗੁਰੂ ਦੀ ਸੰਗਤ ਕਰਦੇ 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 ਜੇ ਕਿਤੇ ਗੁਰੂ ਅੰਦਰ ਦਿਸ ਪਿਆ, ਇੱਕ ਦਿਨ ਆਏਗਾ ਲੱਖਾਂ ਖੁਸ਼ੀਆਂ ਜੀਵਨ ਵਿੱਚ ਆ ਜਾਣਗੀਆਂ। ਨਾਨਕ ਭਗਤਾਂ ਸਦਾ ਵਿਗਾਸ। ਤੇ ਅੰਦਰੋਂ ਰੂਹ, ਆਤਮਾ, ਮਨ ਸੱਚਮੁੱਚ ਬੋਲੇਗਾ, ਕੇਵਲ ਜ਼ਬਾਨ ਨਾਲ ਨਹੀਂ ਬੋਲੇਗਾ, ਅੰਦਰੋਂ ਬੋਲੇਗਾ। ਤਪਤ ਕੜਾਹਾ ਬੁਝ ਗਿਆ, ਤਪਤ ਕੜਾਹਾ ਬੁਝ ਗਿਆ। ਜੀ ਤਪਤ ਕੜਾਹਾ ਬੁਝ ਗਿਆ, ਤਪਤ ਕੜਾਹਾ ਬੁਝ ਗਿਆ। ਕਿਵੇਂ? ਜੋ ਜੋ ਕਹੈ ਸੋ ਮੁਕਤਾ ਹੋਏ। ਕੀ ਕਿਹਾ? ਗੁਰ ਸੀਤਲ ਨਾਮ ਦਿਓ, ਗੁਰ ਸੀਤਲ ਨਾਮ ਦਿਓ।
ਤਪਤ ਕੜਾਹਾ ਬੁਝ ਗਿਆ, ਤਪਤ ਕੜਾਹਾ ਬੁਝ ਗਿਆ। ਫੂਟੋ ਆਂਡਾ ਭਰਮ ਕਾ, ਫੂਟੋ ਆਂਡਾ ਭਰਮ ਕਾ। ਮਨੈ ਭਇਆ ਪਰਗਾਸ, ਮਨੈ ਭਇਆ ਪਰਗਾਸ। ਕਿਉਂਕਿ ਜੋ ਅਗਮ ਹੈ, ਅਗਾਧ ਹੈ, ਪਾਰ ਬ੍ਰਹਮ ਪਿਤਾ ਹੈ, ਅੰਤਰਜਾਮੀ ਪਿਤਾ ਹੈ। ਜਦੋਂ ਗੁਰਬਾਣੀ ਨਾਲ ਜੁੜੇ, ਨਿਰੰਕਾਰ ਨਾਲ ਜੁੜੇ, ਜੋ ਜੋ ਕਹੈ ਸੋ ਮੁਕਤਾ ਹੋਏ। ਜੋ ਵੀ ਨਾਮ ਜਪੇਗਾ ਮੁਕਤਾ, ਉਹ ਬੰਧਨਾਂ ਤੋਂ ਆਜ਼ਾਦ ਹੋ ਜਾਏਗਾ ਜੀ। ਜਿਹੜਾ ਉਹਨੂੰ ਯਾਦ ਕਰਦਾ ਹੈ, ਜਿਹੜਾ ਉਹਨੂੰ ਆਖਦਾ ਹੈ, ਜੰਮਣ ਮਰਨਾ ਕੱਟਿਆ ਜਾਏਗਾ ਉਹਦਾ। ਪਰ ਇੱਕ ਸ਼ਰਤ ਹੈ, ਆਪਣ ਹੱਥੀ ਆਪਣਾ, ਆਪਣ ਹੱਥੀ ਆਪਣਾ। ਆਪੇ ਹੀ ਕਾਜ ਸਵਾਰੀਐ, ਆਪੇ ਹੀ ਕਾਜ ਸਵਾਰੀਐ। ਸੁਣ ਮੀਤਾ, ਤੇ ਸੁਣ ਵੇਖੋ ਜੀ, ਨੰਨੇ ਨੂੰ ਸਿਹਾਰੀ ਲੱਗੀ ਹੋਈ ਹੈ ਸੁਣ ਦੇ। ਮੇਰੇ ਮਿੱਤਰ ਸੁਣਨਾ ਕਰ। ਅੱਗੇ ਨਾਨਕ ਬਿਨਵੰਤਾ, ਨਾਨਕ ਬਿਨਵੰਤਾ ਇਕੱਠਾ ਬੋਲਣਾ ਹੈ ਜੀ। ਨੰਨੇ ਦੇ ਕੱਕੇ ਨੂੰ ਔਂਕੜ ਲਿਖੋ, ਔਂਕੜ ਲੱਗੀ ਹੈ ਨਾ। ਇਹ ਨਾਨਕ ਜੀ ਆਪਣੇ ਲਈ ਕਹਿੰਦੇ ਨੇ, ਇਸ ਕਰਕੇ ਇਕੱਠਾ ਬੋਲਣਾ ਹੈ। ਜਿਵੇਂ ਕਵੀ ਮੋਹਰ ਛਾਪ ਆਉਂਦਾ, ਨਾਨਕ ਨਾਨਕ ਨਾ ਆਉਂਦਾ, ਠੀਕ ਹੈ, ਆਪਾਂ ਥੋੜਾ ਜਮਕ ਦੇ ਦਿੰਦੇ ਆ, ਪਰ ਜਿੱਥੇ ਔਂਕੜ ਲੱਗੀ ਹੋਈ ਹੈ ਉਹ ਸਰੀਰ, ਉਹ ਮਹਿਲਾ ਆਪਣੇ ਬਾਰੇ ਕਹਿੰਦੇ ਨੇ। ਤੇ ਸਾਡੇ ਲਈ ਵੇਖੋ ਬੇਨਤੀ ਬਿਨਵੰਤਾ, ਬੇਨਤੀ ਕਰਦਾ, ਕਹਿੰਦੇ ਮੇਰੇ ਮਿੱਤਰ ਮੈਂ ਰੱਬ ਦੇ ਪਿਆਰਿਆਂ ਦੀ ਗੱਲ ਕਰਨ ਲੱਗਿਆ। ਸੁਣ ਮੀਤਾ ਨਾਨਕ ਬਿਨਵੰਤਾ, ਸਾਧ ਜਨਾਂ ਕੀ ਅਚਰਜ ਕਥਾ।
ਗੁਰਬਾਣੀ ਵਿੱਚ ਸਾਧੂ ਗੁਰੂ ਲਈ ਵੀ ਹੈ ਤੇ ਸਾਧੂ ਗੁਰਮੁਖਾਂ ਲਈ ਵੀ ਹੈ। ਉਹ ਗੁਰਮੁਖ ਜੋ ਨਾਮ ਜਪਦੇ ਨੇ ਤੇ ਜਪਾਉਂਦੇ ਨੇ, ਉਹ ਲੋਕ ਕੋਈ ਪਹਿਰਾਵੇ ਵਾਲੇ ਨਹੀਂ। ਉਹ ਲੋਕ, ਆਪਾਂ ਕਿਸੇ ਨੂੰ ਨਹੀਂ ਕਹਿਣਾ, ਆਪਾਂ ਕਿਸੇ ਨੂੰ ਨਹੀਂ ਨਿੰਦਣਾ, ਉਹ ਲੋਕ ਨੇ ਜਿਨ੍ਹਾਂ ਸਾਸ ਗਿਰਾਸ ਨਾ ਵਿਸਰੈ, ਜਿਨ੍ਹਾਂ ਸਾਸ ਗਿਰਾਸ ਨਾ ਵਿਸਰੈ, ਜਿਨ੍ਹਾਂ ਹਰ ਨਾਮਾ ਮਨ ਮੰਤ, ਹਰ ਨਾਮਾ ਮਨ ਮੰਤ। ਸਾਸ ਗਿਰਾਸ, ਜੇ ਅਸੀਂ ਰਾਮ ਰਾਮ ਵਾਹਿਗੁਰੂ ਵਾਹਿਗੁਰੂ ਬੋਲਾਂਗੇ ਮੁਬਾਰਕ ਹੈ, ਪਰ ਇੱਕ ਵਾਹਿਗੁਰੂ ਵਾਹਿਗੁਰੂ ਬੋਲਦਾ ਤੇ ਹੈ, ਪਰ ਉਹ ਗੁਰਬਾਣੀ ਨਾਲ ਨਹੀਂ ਜੁੜਿਆ। ਰਾਮ ਰਾਮ ਬੋਲਦਾ ਤੇ ਹੈ, ਰਾਮ ਰਾਮ ਸਭ ਕੋ ਕਹੈ ਕਹੈ ਰਾਮ ਨਾ ਹੋਏ, ਪਰ ਕੁਝ ਨਾ ਕੁਝ ਐਵੇਂ ਦਾ ਹੁੰਦਾ ਹੈ ਜੋ ਗੁਰਮਤਿ ਦੀ ਕਸਵੱਟੀ ਤੇ ਪੂਰਾ ਨਹੀਂ ਉਤਰਦਾ। ਜਿਨ੍ਹਾਂ ਸਾਸ ਗਿਰਾਸ ਹਰ ਸਾਹ ਰੱਬ ਨੂੰ ਯਾਦ ਰੱਖਿਆ, ਆਪਣੇ ਲਾਗੇ ਸਮਝਿਆ, ਜਿਸ ਪਾਸ ਲੁਕਾਇੰਦੜੋ, ਮੈਂ ਜਿਹਦੇ ਕੋਲ ਲੁਕੋ ਰੱਖ ਰਿਹਾ ਉਹ ਮੈਨੂੰ ਜਾਣਦਾ ਹੈ, ਉਹ ਮੇਰੇ ਨਾਲ ਬੈਠਾ ਵੇਖ ਰਿਹਾ ਹੈ, ਉਹ ਸਭ ਕੁਝ ਵੇਖਦਾ ਹੈ ਤੇ ਉਹ ਚੰਗੇ ਗੁਣਾਂ ਨਾਲ ਸਾਂਝ ਪਾ ਕੇ ਚੌਵੀ ਘੰਟੇ ਬਤੀਤ ਕਰਦਾ ਹੈ, ਇੱਕ ਹਫ਼ਤਾ ਬਤੀਤ ਕਰਦਾ ਹੈ, ਇੱਕ ਮਹੀਨਾ ਬਤੀਤ ਕਰਦਾ ਹੈ, ਇੱਕ ਸਾਲ ਬਤੀਤ ਕਰਦਾ ਹੈ, ਪੂਰੀ ਜ਼ਿੰਦਗੀ ਬਤੀਤ ਕਰਦਾ ਹੈ। ਜਿਨ੍ਹਾਂ ਸਾਸ ਗਿਰਾਸ ਨਾ ਵਿਸਰੈ। ਇਹ ਚੌਵੀ ਘੰਟੇ ਦਾ ਭਜਨ ਹੈ। ਹਰ ਨਾਮਾ ਮਨ ਮੰਤ, ਜੋ ਜੋ ਕਹੈ ਸੋ ਮੁਕਤਾ ਹੋਏ। ਉਹ ਸਾਧ ਜਨ ਕਿਹੜੇ ਨੇ? ਸਾਧ ਜਨਾਂ ਕੀ ਅਚਰਜ ਕਥਾ। ਧੰਨ ਸੇ ਸੇਈ ਨਾਨਕਾ, ਧੰਨ ਸੇ ਸੇਈ ਨਾਨਕਾ।
ਸੇ ਨਾਨਕਾ ਧੰਨ ਸੇ ਸੇ
ਪੂਰਨ ਸੋਈ ਸੰਤ, ਪੂਰਨ ਸੋਈ ਸੰਤ।
ਪੂਰਨ ਸੋਈ ਸੰਤ, ਪੂਰਨ ਸੋਈ ਸੰਤ।
ਮੁਆਫ ਕਰਨਾ ਜੀ, ਪਹਿਰਾਵੇ ਦੀ ਗੱਲ ਨਹੀਂ। ਉਹ ਕੋਈ ਇੱਕ ਘਰ ਵਿੱਚ ਨਾ ਮੱਝਾਂ ਰੱਖੀਆਂ ਨੇ, ਮੱਝਾਂ ਦਾ ਕੰਮ ਕਰਨ ਵਾਲਾ ਵੀ ਹੋ ਸਕਦਾ, ਕੰਮ ਕਰਨ ਵਾਲਾ ਉਹ ਕੋਈ ਸਾਡੇ ਘਰ ਦਾ ਨੌਕਰ ਵੀ ਹੋ ਸਕਦਾ ਹੈ, ਉਹ ਘਰ ਦਾ ਕੋਈ ਮਾਲਕ ਵੀ ਹੋ ਸਕਦਾ, ਉਸ ਘਰ ਦਾ ਕੋਈ ਬਜ਼ੁਰਗ ਵੀ ਹੋ ਸਕਦਾ, ਵੱਡਾ ਕੋਈ ਵੀ ਹੋ ਸਕਦਾ, ਭਾਵੇਂ ਉਹ ਚੋਲਾ ਵੀ ਨਾ ਪਾਉਂਦਾ ਹੋਵੇ, ਕੋਈ ਹੋ ਸਕਦਾ, ਕੋਈ ਸਬਜ਼ੀ ਵਾਲਾ ਵੀ ਹੋ ਸਕਦਾ ਜਿਹੜਾ ਹੱਕ ਸੱਚ ਦਾ ਖਾਂਦਾ, ਕੋਈ ਵੀ ਹੋ ਸਕਦਾ ਹੈ। ਮਹਾਰਾਜ ਕਹਿੰਦੇ ਸੁਨ ਮੀਤਾ ਨਾਨਕ ਬਿਨਵੰਤਾ ਸਾਧ ਜਨਾਂ ਕੀ ਅਚਰਜ ਕਥਾ। ਜਿਹੜੇ ਪਰਮਾਤਮਾ ਦੀ ਕਥਾ ਕਰਨ ਵਾਲੇ ਸਾਧੂ ਹਨ ਨਾ, ਸਾਧ ਜਨਾਂ ਕੀ ਅਚਰਜ ਕਥਾ, ਕਹਿੰਦੇ ਉਹਨਾਂ ਦੀ ਕਥਾ ਵੀ ਅਚਰਜ ਹੈ। ਕਈ ਏਰੀਏ ਵਿੱਚ ਜੀ ਇੱਥੇ ਧਿਆਨ ਦੇਣਾ ਨਾ, ਕਈ ਸੰਗਤੀ ਵੀ ਆਪਾਂ ਗੱਲਾਂ ਆਮ ਕਰਦੇ ਸੁਣਦੇ ਹਾਂ, ਇਹ ਬੋਲੀ ਹੈ ਇਲਾਕੇ ਦੀ, ਕਈ ਜਗ੍ਹਾ ਅਚਰਜ ਕਿਹਾ ਜਾਂਦਾ ਹੈ, ਕਈ ਜਗ੍ਹਾ ਅਚਰਜ ਕਿਹਾ ਜਾਂਦਾ ਹੈ। ਆਮ ਪ੍ਰੇਮੀ ਮਿਲ ਜਾਂਦੇ ਨੇ ਜੀ, ਅਚਰਜ ਕਹਿਣਾ ਜਾਂ ਅਚਰਜ ਕਹਿਣਾ, ਇਹ ਦੋਨੋਂ ਪ੍ਰਵਾਨ ਨੇ। ਕੋਈ ਵੀ ਕੁਝ ਬੋਲ ਸਕਦਾ, ਅਚਰਜ ਵੀ ਬੋਲ ਸਕਦਾ, ਅਚਰਜ ਵੀ ਬੋਲ ਸਕਦਾ। ਇਹ ਇਲਾਕਿਆਂ ਦੀ ਲੈਂਗੁਏਜ ਹੈ। ਤੇ ਅਸਲੀ ਜਿਹੜਾ ਸ਼ਬਦ ਹੈ ਇਹ ਵੀ ਯਾਦ ਕਰੋ, ਆਸ਼ਚਰੀਆ ਹੈ ਜੀ। ਆਸ਼ਚਰੀਆ, ਹੈਰਾਨੀਜਨਕ। ਜਿਸ ਗੱਲ ਨੂੰ ਸੁਣ ਕੇ ਮਨੁੱਖ ਹੈਰਾਨ ਹੋ ਜਾਵੇ ਉਹਨੂੰ ਕਹਿੰਦੇ ਨੇ ਅਚਰਜ, ਯਾਦ ਰੱਖਿਓ। ਅੱਗੇ ਅਸ਼ਟਪਦੀ ਜੀ, ਅੱਠ ਪਦਿਆਂ ਵਾਲੀ ਰਚਨਾ। ਸਾਧ ਕੈ ਸੰਗ ਮੁਖ ਉਜਲ ਹੋਤ। ਗੁਰੂ, ਸਾਧੂ ਤੇ ਗੁਰਮੁਖ, ਉਹਨਾਂ ਦੀ ਸੰਗਤ ਵਿੱਚ ਮੁਖ ਉਜਲਾ ਹੁੰਦਾ ਹੈ ਜੀ। ਸਾਧੂ ਨਾਲ ਬੈਠ ਕੇ ਚਿਹਰਾ ਪਵਿੱਤਰ ਹੋ ਜਾਂਦਾ ਹੈ, ਡਿੱਗਿਆਂ ਨੂੰ ਚੁੱਕ ਲੈਂਦਾ ਗੁਰਮੁਖ। ਕੁਝ ਕੁ ਕੱਪੜਿਆਂ ਤੇ ਦਾਗ ਦੁਖੀ ਕਰਦੇ ਨੇ, ਕੁਝ ਕੁ ਕੱਪੜਿਆਂ ਤੇ ਅਜਿਹੇ ਦਾਗ ਲੱਗ ਜਾਂਦੇ ਨੇ ਨਾ, ਉਤਰਦੇ ਨਹੀਂ, ਜਾਂ ਫਿਰ ਉਦਾਂ ਹੀ ਲੱਗ ਜਾਣ, ਦੁਖੀ ਕਰਦੇ ਨੇ। ਕੁਝ ਕਰੈਕਟਰ ਦੇ ਦਾਗ ਵੀ ਬੜੇ ਦੁਖੀ ਕਰਦੇ ਨੇ। ਕਰੈਕਟਰ ਦੇ ਦਾਗ, ਕਰੈਕਟਰ ਤੇ ਲੱਗੇ ਦਾਗ ਸਾਧੂ ਧੋ ਦਿੰਦਾ ਹੈ ਜੀ। ਸਾਧ ਕੈ ਸੰਗ ਮੁਖ ਊਜਲ ਹੋਤ, ਸਾਧ ਸੰਗ ਮਲ ਸਗਲੀ ਖੋਤ। ਉੱਤੇ ਦੇਖੋ ਹੋਤ ਤੇ ਇੱਥੇ ਖੋਤ, ਹੋਤ ਨਾਲ ਖੋਤ, ਇਹ ਤੁਕਾਂਤ ਮਿਲਾਇਆ ਗੁਰੂ ਸਾਹਿਬ ਨੇ। ਸ਼ਬਦ ਹੈ ਖੋ ਜਾਂਦੀ ਹੈ। ਗੁਰੂ ਦੀ ਸੰਗਤ ਕਰਨ ਕਰਕੇ ਮਨ ਤੇ ਲੱਗੀ ਮੈਲ ਹੈ ਜਿਹੜੀ ਉਹ ਖਤਮ ਹੋ ਜਾਂਦੀ ਹੈ। ਭਾਵ ਜਿਹੜਾ ਸਾਧੂ ਹੈ ਉਹ ਬੁਰਿਆਈਆਂ ਦੀ ਮੈਲ ਨੂੰ ਧੋ ਦਿੰਦਾ ਹੈ ਤੇ ਚਿਹਰਾ ਨਾ ਜਿਹੜਾ ਪਵਿੱਤਰ ਹੋ ਜਾਂਦਾ ਹੈ, ਪਵਿੱਤਰ। ਗੁਰਬਾਣੀ 'ਚ ਇੱਕ ਹਜ਼ਾਰ ਛਿਆਨਵੇਂ ਅੰਗ ਤੇ ਇੱਕ ਬੜਾ ਪਿਆਰਾ ਬਚਨ ਆਉਂਦਾ ਮਾਰੂ ਰਾਗ ਵਿੱਚ। ਗੁੱਜੜਾ ਲੱਧਮ ਲਾਲ ਮਾਥੈ ਹੀ ਪ੍ਰਗਟ ਥਿਆ।
ਅੰਦਰ ਜੇ ਮੈਲ ਨਹੀਂ ਨਾ, ਧਿਆਨ ਦਿਓ ਇਸ ਗੱਲ ਵੱਲ। ਜੇ ਮੈਨੂੰ ਤੁਹਾਨੂੰ ਤੁਹਾਨੂੰ ਕੋਈ ਪਿਆਰ ਕਰਨ ਵਾਲਾ ਨਾ, ਉਹ ਤੁਹਾਡਾ ਚਿਹਰਾ ਪੜ੍ਹ ਲਏਗਾ ਵੀ ਕੀ ਹੋਇਆ, ਕੀ ਟੈਨਸ਼ਨ ਹੈ। ਲਿਖਿਆ ਤਾਂ ਨਹੀਂ ਇੱਥੇ, ਕੁਝ ਨਹੀਂ ਲਿਖਿਆ ਹੋਇਆ ਵੀ ਕੀ ਹੈ, ਉਹ ਤੁਹਾਨੂੰ ਪੜ੍ਹ ਲਏਗਾ ਵੀ ਕੀ ਗੱਲ ਹੋ ਗਈ। ਜੇ ਤੁਸੀਂ ਬਹੁਤ ਖੁਸ਼ ਹੋ ਤਾਂ ਵੀ ਪੜ੍ਹ ਲੈਣਾ। ਗੁੱਜੜਾ ਲੱਦਮ ਲਾਲ ਮੱਥਾ ਹੀ ਪ੍ਰਗਟ ਥਿਆ, ਅੰਦਰ ਜੇ ਮੈਲ ਨਹੀਂ ਨਾ ਚਿਹਰਾ ਪਵਿੱਤਰ ਹੋਏਗਾ। ਸਾਧ ਸੰਗ ਮਲ ਸਗਲੀ ਹੋਤ। ਸਾਧ ਕੈ ਸੰਗ ਮਿਟੈ ਅਭਿਮਾਨ। ਅਭਿਮਾਨ ਕੀ ਹੁੰਦਾ ਜੀ? ਹੰਕਾਰ। ਹੰਕਾਰ ਘਟ ਜਾਂਦਾ ਹੈ, ਘਟ ਜਾਂਦਾ ਹੈ। ਜਿਹੜੀ ਮੈਂ ਮੈਂ ਸੀ ਨਾ, ਮੈਂ ਮੈਂ ਕੇਵਲ ਮੈਂ ਹੀ ਦੂਜਾ ਨਹੀਂ, ਉਹ ਘਟ ਜਾਂਦਾ ਹੈ। ਸੈਲਫ ਕੌਨਫੀਡੈਂਸ ਆ ਜਾਂਦਾ ਹੈ ਜੀ, ਸੌਖਾ ਸਮਝ ਲਓ। ਓਵਰ ਕੌਨਫੀਡੈਂਸ ਹੰਕਾਰ ਹੈ। ਨਿਮਰਤਾ ਆ ਜਾਂਦੀ ਹੈ। ਕਈ ਪਾਠ ਪੜ੍ਹਨਗੇ, ਮੁਬਾਰਕ ਹੈ। ਕਈ ਪੜ੍ਹਦੇ ਜਾਣਗੇ, ਪੜ੍ਹਦੇ ਜਾਣਗੇ, ਹੰਕਾਰੀ ਹੋ ਜਾਂਦੇ ਨੇ। ਕੇਵਲ ਪਾਠ ਹੀ ਪੜ੍ਹਦੇ ਨੇ, ਬਸ ਇਦਾਂ ਅਸੀਂ ਉੱਠਦੇ ਹਾਂ, ਅਸੀਂ ਪਾਠ ਪੜ੍ਹਦੇ ਹਾਂ, ਹੰਕਾਰੀ ਹੋ ਜਾਂਦੇ ਨੇ। ਕੇਵਲ ਪਾਠ ਪੜ੍ਹਦੇ ਨੇ। ਪੜ੍ਹਨਾ ਗਲਤ ਬਾਤ ਨਹੀਂ, ਵਧੀਆ ਗੱਲ ਹੈ। ਪਰ ਹੁੰਦਾ ਕੀ ਹੈ, ਗੁਰੂ ਇਹੋ ਜਿਹੀ ਖੇਡ ਵਰਤਾਉਂਦਾ ਹੈ ਜਿਹਨੂੰ ਕੁਝ ਵੀ ਨਹੀਂ ਪਤਾ ਨਾ, ਕਿਉਂਕਿ ਉਹਦਾ ਹੰਕਾਰ ਤੋੜਨਾ ਹੁੰਦਾ ਹੈ। ਜਿਹਨੂੰ ਕੁਝ ਵੀ ਨਹੀਂ ਪਤਾ ਨਾ, ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆਂ ਗੁਣ ਦੇ, ਜਿਹਨੂੰ ਕੁਝ ਵੀ ਨਹੀਂ ਪਤਾ ਉਹ ਤੋਂ ਬੜਾ ਕੁਝ ਬੁਲਵਾ ਦਿੰਦਾ ਹੈ। ਸਾਧ ਕੈ ਸੰਗ ਮਿਟੈ ਅਭਿਮਾਨ। ਤੇ ਸਤਿਗੁਰੂ ਜੀ ਦੀ ਕਿਰਪਾ ਦੁਆਰਾ ਹੀ ਭਾਈ, ਭਾਵ ਜਿਹੜਾ ਸਾਧੂ ਦੀ ਸੰਗਤ ਕਰਦਾ, ਗੁਰੂ ਦੀ ਸੰਗਤ ਕਰਦਾ, ਉਹਦਾ ਹੰਕਾਰ ਘਟ ਜਾਂਦਾ ਹੈ। ਸਾਧ ਕੈ ਸੰਗ ਪ੍ਰਗਟੈ ਸੁਗਿਆਨ। ਸੁਗਿਆਨ ਕੀ ਹੁੰਦਾ ਜੀ? ਉੱਤਮ ਸ੍ਰੇਸ਼ਟ ਗਿਆਨ, ਉਹ ਗਿਆਨ ਜਿਹੜਾ ਦੂਜਿਆਂ ਦਾ ਭਲਾ ਕਰਦਾ ਹੈ। ਗਿਆਨ ਵੀ ਦੋ ਕਿਸਮਾਂ ਦਾ ਹੁੰਦਾ, ਇਹ ਵੀ ਯਾਦ ਰੱਖਿਓ। ਇੱਕ ਗਿਆਨ ਦੂਜਿਆਂ ਦਾ ਭਲਾ ਹੀ ਕਰਦਾ ਹੈ। ਇੱਕ ਤੇ ਸਾਧੂ ਹੈ, ਸਾਧੂ ਕੋਲੋਂ ਬਹਿ ਕੇ ਚੰਗਾ ਕੁਝ ਮਿਲਦਾ ਹੈ, ਬੜੇ ਉੱਚੇ ਉੱਚੇ ਬਚਨ ਬੋਲ ਮਿਲ ਜਾਂਦੇ ਨੇ। ਤੇ ਮਾੜੇ ਕੋਲ ਬੈਠ ਕੇ ਗਿਆਨ ਤਾਂ ਉਹਨਾਂ ਕੋਲ ਵੀ ਹੈ, ਮਾੜੀਆਂ ਗੱਲਾਂ ਮਿਲ ਜਾਂਦੀਆਂ ਨੇ। ਜਿਵੇਂ ਚੋਰ ਹੈ, ਚੋਰ ਕੋਲ ਗਿਆਨ ਤੇ ਹੈ ਵੀ ਚੋਰੀ ਕਿਵੇਂ ਕਰਨੀ ਹੈ, ਅਸਰ ਤੇ ਹੋ ਹੀ ਜਾਂਦਾ ਹੈ। ਸਾਧ ਕੈ ਸੰਗ ਬੁੱਝੈ ਪ੍ਰਭ ਨੇਰਾ। ਗੁਰੂ ਪਿਆਰਿਓ, ਜੇ ਆਪਾਂ ਸਾਰੇ ਮੇਰੇ ਸਮੇਤ ਨਾ ਆਪਾਂ ਸੰਗਤ ਵਿੱਚ ਬੈਠੇ ਆ ਨਾ, ਜੇ ਆਪਾਂ ਘਰ ਹੁੰਦੇ ਪਤਾ ਨਹੀਂ ਕੀ ਕਰਨਾ ਸੀ, ਹੁਣ ਆਪਾਂ ਕੀ ਕਰਦੇ ਹੁੰਦੇ ਪਤਾ ਨਹੀਂ। ਮੁਬਾਰਕ ਹੈ ਜਿਹੜੇ ਘਰ ਵਿੱਚ ਵੀ ਜੁੜ ਜਾਂਦੇ ਨੇ ਆਪਣੇ।
ਜੇ ਪਾਠ ਸੁਣੋਗੇ, ਗੁਰਮੁਖਾਂ ਨੂੰ ਸੁਣੋਗੇ, ਪੈਂਤੀ ਸੱਤ ਪੁਰਸ਼ਾਂ ਦੀ ਗੱਲ ਹੋ ਰਹੀ ਹੈ, ਮੈਂ ਆਪਣੀ ਗੱਲ ਨਹੀਂ ਕਰ ਰਿਹਾ, ਸਮੇਤ ਮੈਂ ਤੁਹਾਡੇ ਵਿੱਚ ਹਾਂ, ਮੈਂ ਵੀ ਸੁਣ ਰਿਹਾ ਨਾਲ ਨਾਲ। ਇੱਕ ਦਿਨ ਮਨ ਕਹਿੰਦਾ ਹੈ, ਹਾਂ ਨੇੜੇ ਵਸਦਾ ਹੈ, ਮੈਂ ਗਲਤੀ ਨਹੀਂ ਕਰਨੀ, ਮੇਰੇ ਨੇੜੇ ਹੈ, ਬਿਲਕੁਲ ਨੇੜੇ ਹੈ। ਹੁਣ ਜਿਹੜਾ ਸੰਗਤ ਹੀ ਨਹੀਂ ਕਰਦਾ, ਕਦੇ ਪੋਥੀ ਸਾਹਿਬ ਹੀ ਨਹੀਂ ਫੜੀ, ਨਾ ਕਦੇ ਚੰਗੀ ਸੰਗਤ ਕੀਤੀ ਆ, ਉਹਨੂੰ ਕਹੋ ਪਰਮਾਤਮਾ ਤੇਰੇ ਨੇੜੇ ਆ, ਕਹੂੰਗਾ ਲੈ ਐਵੇਂ ਮਾਰੀ ਜਾਂਦੇ ਹੋ, ਪਰਮਾਤਮਾ ਕਿੱਥੇ ਨੇੜੇ ਹੈ? ਉਹਨੂੰ ਵਿਸ਼ਵਾਸ ਹੀ ਨਹੀਂ ਹੈ। ਸਾਧ ਕੈ ਸੰਗ ਬੁੱਝੈ ਪ੍ਰਭ ਨੇਰਾ, ਗੁਰੂ ਦੀ ਸੰਗਤ ਕਰਕੇ ਉਹਦੇ ਨੇੜੇ ਇੰਨਾ ਨੇੜੇ ਹੋ ਜਾਂਦਾ ਹੈ ਨਾ, ਸੱਚਮੁੱਚ ਉਹਨੂੰ ਮਹਿਸੂਸ ਕਰਨ ਲੱਗ ਜਾਂਦਾ ਹੈ ਪ੍ਰਾਣੀ, ਇਹ ਸਮਝ ਆ ਜਾਂਦੀ ਹੈ ਸਾਧ ਕੈ ਸੰਗ ਬੁੱਝੈ ਪ੍ਰਭ ਨੇਰਾ, ਤੇ ਉਹਨੂੰ ਆਪਣੇ ਨੇੜੇ ਮਹਿਸੂਸ ਕਰਦਾ ਹੈ, ਸੱਚਮੁੱਚ ਮਹਿਸੂਸ ਕਰਦਾ ਹੈ। ਸਾਧ ਸੰਗ ਸਭ ਹੋਤ ਨਿਵੇਰਾ, ਨਿਵੇਰਾ ਸਭ ਲੇਖੇ ਸਮਾਪਤ। ਕੁਦਰਤੀ ਨਿਯਮਾਂ ਮੁਤਾਬਿਕ ਸਾਨੂੰ ਲੇਖੇ ਦੇਣੇ ਪੈਂਦੇ ਨੇ। ਬੀਜਣਾ ਆ ਜਾਂਦਾ ਹੈ, ਕਰਮਾਂ ਦਾ ਬੋਝ ਉਤਰ ਜਾਂਦਾ ਹੈ, ਬੰਦਾ ਹੌਲਾ ਹੋ ਜਾਂਦਾ ਹੈ। ਸਾਧ ਕੈ ਸੰਗ ਪਾਏ ਨਾਮ ਰਤਨ, ਸੰਗਤ ਕਰਕੇ ਹੀ ਰਤਨਾਂ ਵਰਗੇ ਨਾਮ ਦੀ ਪ੍ਰਾਪਤੀ ਹੋ ਜਾਂਦੀ ਹੈ ਜੀ। ਸਵੇਰੇ ਪਤਾ ਨਹੀਂ ਜਪਜੀ ਸਾਹਿਬ ਕਰਨਾ ਸੀ ਜਾਂ ਨਹੀਂ ਕਰਨਾ ਸੀ, ਜਾਂ ਕਰਨਾ ਜਾਂ ਨਹੀਂ ਕਰਨਾ। ਘਰ ਵਿੱਚ ਰਹਿਰਾਸ ਸਾਹਿਬ ਕਰਨੀ ਸੀ, ਪਤਾ ਨਹੀਂ ਨਹੀਂ ਕਰਨੀ ਸੀ, ਜੁੜਨਾ ਸੀ, ਪਤਾ ਨਹੀਂ ਨਹੀਂ ਜੁੜਨਾ ਸੀ। ਕੁਝ ਤਾਂ ਕੰਨ ਚ ਪਾਤਾ ਗੁਰੂ ਸਾਹਿਬ ਨੇ, ਸੱਚੇ ਸਾਧੂ ਨੇ ਸਾਡੇ ਸਾਰਿਆਂ ਦੇ ਕੰਨਾਂ 'ਚ ਕੁਝ ਤੇ ਪਾਤਾ, ਕੁਝ ਤੇ ਪਤਾ ਚੱਲਿਆ ਹੈ। ਸਾਧ ਕੈ ਸੰਗ ਪਾਏ ਨਾਮ ਰਤਨ, ਸਾਧ ਕੈ ਸੰਗ ਏਕ ਊਪਰ ਜਤਨ। ਆ ਜਿਹਦੇ ਕੰਨਾਂ ਵਿੱਚ ਸ਼ੁਭ ਬੋਲ ਨਾਮ ਜਾਏਗਾ, ਸੱਚ ਜਾਣਿਓ ਗੁਰੂ ਦੀ ਸੰਗਤ ਵਿੱਚ ਮਿਲ ਕੇ ਉਹ ਰੂਹ ਕੇਵਲ ਉਹਨੂੰ ਮਿਲਣ ਦਾ ਯਤਨ ਕਰਦੀ ਹੈ। ਫਿਰ ਉਹਦੀਆਂ ਸਾਰੀਆਂ ਕੋਸ਼ਿਸ਼ਾਂ ਰੱਬ ਵਾਲੇ ਪਾਸੇ ਹੁੰਦੀਆਂ ਨੇ। ਦੁਨੀਆ ਵੀ ਵੇਖੋ, ਥੋੜੀ ਸੁਰਤ ਉੱਚੀ ਕਰਕੇ ਵੇਖੋ, ਕੋਈ ਧਾਗੇ ਦੇ ਯਤਨ ਕਰਦਾ ਹੈ, ਕੋਈ ਜੰਤਰਾਂ ਮੰਤਰਾਂ ਦੇ ਯਤਨ ਕਰਦਾ ਹੈ, ਕੋਈ ਨਾਰੀਅਲ ਦਾ ਯਤਨ ਕਰਦਾ ਹੈ, ਸਾਧੂ ਐਵੇਂ ਨਹੀਂ ਕਰਦਾ। ਏਕ ਊਪਰ ਯਤਨ, ਹਰ ਕੰਮ ਵਿੱਚ ਰੱਬ ਵਾਲੇ ਪਾਸੇ, ਰੱਬ ਵਾਲੇ ਪਾਸੇ, ਰੱਬ ਨੂੰ ਮਿਲਣ ਦਾ ਯਤਨ। ਤੇ ਇੱਕ ਦਿਨ ਆ ਵੀ ਜਾਂਦਾ ਹੈ ਭਾਈ, ਜਦੋਂ ਸ਼ਾਂਤ ਹੋ ਜਾਂਦਾ ਹੈ। ਸਾਧ ਕੀ ਮਹਿਮਾ ਵਰਨੈ ਕੌਣ ਪ੍ਰਾਨੀ। ਗੁਰੂ ਸਾਧੂ ਤੇ ਗੁਰਮੁਖ ਉਹਨਾਂ ਦੀ ਮਹਿਮਾ ਕੋਈ ਦੱਸ ਨਹੀਂ ਸਕਦਾ, ਕੋਈ ਪ੍ਰਾਣੀ ਹੈ ਨਹੀਂ ਵੀ ਜਿਹੜਾ ਦੱਸ ਸਕੇ। ਫਿਰ ਕੀ ਹੋਏਗਾ? ਉਹਨਾਂ ਨੂੰ ਤਾਂ ਮਹਿਸੂਸ ਹੀ ਕੀਤਾ ਜਾ ਸਕਦਾ ਹੈ। ਫੁੱਲ ਤੇ ਦਿਸਦਾ ਹੈ ਨਾ, ਫੁੱਲ ਦੀ ਖੁਸ਼ਬੂ ਸੁੰਘ ਕੇ, ਸੁਗੰਧੀ ਸੁੰਘ ਕੇ ਨਾ ਮਹਿਸੂਸ ਹੀ ਕੀਤਾ ਜਾ ਸਕਦਾ, ਵਾਹਿਗੁਰੂ ਦੀ ਸੁਗੰਧੀ ਹੈ, ਵਾਹਿਗੁਰੂ ਇਹਦੇ ਵਿੱਚ ਵੀ ਹੈ, ਮਹਿਸੂਸ ਹੀ ਕੀਤਾ ਜਾ ਸਕਦਾ ਹੈ ਜੀ।
ਸਾਧ ਕੀ ਮਹਿਮਾ ਵਰਨੈ ਕੌਣ ਪਰਾਨੀ, ਨਾਨਕ ਸਾਧ ਕੀ ਸੋਭਾ ਪ੍ਰਭ ਮਾਹੇ ਸਮਾਨੀ।
ਉਹ ਤੇ ਰੱਬ ਦਾ ਰੂਪ ਹੋ ਜਾਂਦੇ ਨੇ ਜੀ, ਗੁਰੂ ਸਾਹਿਬ ਕਹਿੰਦੇ ਨੇ। ਇਹ ਪੰਚਮ ਪਾਤਸ਼ਾਹ ਦੱਸ ਰਹੇ ਨੇ ਨਾ ਰੱਬ ਦੇ ਪਿਆਰਿਆਂ ਦੀਆਂ ਗੱਲਾਂ, ਕਹਿੰਦੇ ਉਹ ਤੇ ਰੱਬ ਦਾ ਰੂਪ ਹੋ ਜਾਂਦੇ ਨੇ। ਸਾਧ ਕੀ ਸੋਭਾ, ਉਹ ਰੱਬ ਵਿੱਚ ਹੀ ਭੇਦ ਹੋ ਜਾਂਦੇ ਨੇ। ਜਿਹੜੀ ਉਹਨਾਂ ਦੀ ਸੋਭਾ ਹੈ ਰੱਬ ਦੇ ਵਿੱਚ ਸਮਾਨ ਦੇਣ ਵਾਲੀ ਹੈ। ਜਿਨ ਹਰ ਜਪਿਆ ਸੇ ਹਰ ਹੋਏ, ਨਾਨਕ ਸਾਧ ਕੀ ਸੋਭਾ ਪ੍ਰਭ ਮਾਹੇ ਸਮਾਨੀ।